ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਖੜੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਸੱਤ ਕਰਤਾਰੀਆਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਛੋਟੇ-ਛੋਟੇ ਜਿਹੜੇ ਭਚੰਗੀ ਨੇ, ਉਹ ਗੱਤਕਾ ਸਾਹਿਬ ਸਿੱਖਦੇ ਨੇ। ਆਓ ਉਹਨਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੱਤਕਾ ਸੁਸਾਇਟੀ ਵੱਲੋਂ ਫ਼੍ਰੀ ਗੱਤਕਾ ਸਿਖਲਾਈ ਹੁੰਦੀ ਹੈ। ਮੈਂ ਪਿਛਲੇ 7 ਸਾਲਾਂ ਤੋਂ ਆਪ ਇੱਥੇ ਖੇਡ ਰਿਹਾ। ਬੜੇ ਬੱਚੇ ਵੇਖੇ ਆ, ਕਈ ਤੇ ਆਉਂਦੇ ਆ ਸਿੱਖਣ ਤੇ ਕਈ ਆਉਂਦੇ ਮੌਜ ਮਸਤੀ ਕਰਨ। ਜਿਹੜੇ ਤੇ ਮੇਰੇ ਵੀਰ ਮੌਜ ਮਸਤੀ ਕਰਨ ਆਉਂਦੇ ਆ, ਮੈਂ ਪਹਿਲਾਂ ਉਹਨਾਂ ਨੂੰ ਕਹਿਣਾ ਚਾਹੁੰਦਾ, ਨਾ ਆਓ। ਜੇ ਤੁਸੀਂ ਸਿੱਖਣਾ ਤੇ ਰੀਝ ਨਾਲ ਸਿੱਖੋ ਤੇ ਗੁਰੂ ਵਾਲੇ ਬਣੋ।
ਹਾਂਜੀ ਬੇਟਾ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੇ ਭਾਜੀ ਹੁਣਾਂ ਕੋਲ ਆਇਆ, ਭਾਈ ਹੁਣਾਂ ਨੂੰ ਵੇਖਿਆ ਸੀ, ਭਾਈ ਹੁਣੀ ਇੱਥੇ ਕਰਦੇ ਪਏ ਸੀ ਨਾ ਗੱਤਕਾ, ਤੇ ਮੈਂ ਵੇਖ ਕੇ ਤੇ ਮੈਂ ਭਾਈ ਹੁਣਾਂ ਨੂੰ ਪੁੱਛਿਆ ਕਿ ਭਾਜੀ ਮੈਨੂੰ ਵੀ ਸਿਖਾ ਦਿਓ, ਤੇ ਭਾਜੀ ਹੁਣੀ ਕਹਿੰਦੇ ਕੋਈ ਨਹੀਂ, ਸਿਖਾ ਦਿੰਦੇ ਹਾਂ। ਮੈਂ ਭਾਜੀ ਪੈਸੇ? ਭਾਜੀ ਕਹਿੰਦੇ ਕੋਈ ਨਹੀਂ, ਫ੍ਰੀ ਏ ਸਾਰਾ ਕੁੱਖ। ਤੇ ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਜਗ੍ਹਾ ਦੇ ਵਿੱਚ ਛੋਟੇ ਤੋਂ ਛੋਟੇ ਬੱਚੇ ਜਿਹੜੇ ਆ ਉਹ ਗੱਤਕਾ ਸਿੱਖਦੇ ਨੇ ਤੇ ਬਹੁਤ ਹੀ ਲਗਨ ਦੇ ਨਾਲ ਸਿੱਖਦੇ ਨੇ। ਸਭ ਤੋਂ ਛੋਟੇ ਭਚੰਗੀ ਵੀ ਸਾਡੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਇਸ ਜਗ੍ਹਾ ਤੇ ਆ ਕੇ ਕਿਸ ਤਰ੍ਹਾਂ ਦਾ ਲੱਗਾ। ਹਾਂਜੀ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕ੍ਰਿਸ਼ਦੀਪ ਸਿੰਘ ਹੈ ਤੇ ਇੱਥੇ ਸਤਿਕਰਤਾਰਾ ਗੁਰਦੁਆਰੇ ਆਪਾਂ ਗੱਤਕਾ ਸਿੱਖਦੇ ਹਨ। ਇਹ ਸਾਡੇ ਕੋਚ ਸਾਹਿਬ ਆ ਤੇ ਫ੍ਰੀ ਸਾਨੂੰ ਸਿਖਾਉਂਦੇ ਨੇ ਤੇ ਬਹੁਤ ਵਧੀਆ ਸਿਖਾਉਂਦੇ ਨੇ ਤੇ ਇਹ ਅਸੀਂ ਗੱਤਕਾ ਬਹੁਤ ਵਧੀਆ ਸਿੱਖਦੇ ਹਨ। ਜੇ ਕਿਸੇ ਵੀਰ ਭਰਾ ਨੇ ਸਿੱਖਣਾ, ਉਹ ਸਤਿਕਰਤਾਰੀ ਆ ਸਕਦਾ ਹੈ ਤੇ ਬਹੁਤ ਹੀ ਵਧੀਆ ਸਿਖਾਉਂਦੇ ਨੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਤਕਾ ਸਿੱਖਦਿਆਂ ਸਿੱਖਦਿਆਂ ਕਦੀ ਸੋਟ ਵੀ ਤਾਂ ਲੱਗਦੀ ਹੋਏਗੀ?
ਹਾਂਜੀ, ਲੱਗਦੀ, ਪਰ ਲੱਗਦੀ ਨਹੀਂ, ਸਰੀਰ ਨੂੰ ਲੱਗਦੀ।
ਦਰਦ ਤਾਂ ਹੁੰਦੀ ਹੋਏਗੀ?
ਥੋੜੀ ਥੋੜੀ।
ਘਰ ਜਾ ਕੇ ਮੰਮੀ ਨੂੰ ਕੀ ਕਹਿੰਦੇ ਹੋ?
ਕੁਛ ਵੀ ਨਹੀਂ, ਸੱਚ ਕਹਿੰਦੇ।
ਸੱਚ ਕਹਿੰਦੇ ਹੋ?
ਹਾਂਜੀ।
ਦਰਦ ਨਹੀਂ ਹੁੰਦਾ?
ਹੁੰਦਾ ਥੋੜਾ ਥੋੜਾ।
ਦੂਸਰੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੂਸਰੇ ਬੱਚਿਆਂ ਨੂੰ ਕਹਿਣਾ ਚਾਹੁੰਦਾ ਹਾਂ ਆ ਕਿਤੇ ਬਾਹਰ ਉਹ ਘੁੰਮਦੇ ਫਿਰਦੇ ਨੇ, ਕਿਤੇ ਗੇੜੀਆਂ ਲਾਉਂਦੇ ਨੇ, ਉਹ ਗੇੜੀਆਂ ਨਸ਼ੇ ਕਰਦੇ ਉਹ, ਤੇ ਉਹ ਗੇੜੀਆਂ ਨਾ ਲਗਾਉਣ, ਗੁਰਦੁਆਰਾ ਸੱਤ ਕਟਾਰੀਆ ਸਾਹਿਬ ਆ ਕੇ ਗੱਤਕਾ ਵਿੱਚ ਭਾਗ ਹੋਣ। ਸਾਡੇ ਗੱਤਕਾ ਦੇ ਵਿੱਚ ਸਾਡੇ ਕੋਚ ਸਾਹਿਬ ਹਰਮਿੰਦਰ ਸਿੰਘ ਬੱਬੂ, ਕਿਹੜੇ ਸਾਡੇ ਕੋਚ ਸਾਹਿਬ ਆ, ਉਹ ਸਾਨੂੰ ਗੱਤਕਾ ਸਿਖਾਉਂਦੇ ਆ। ਤੇ ਆਪਾਂ ਉਹਨਾਂ ਕੋਲ ਪਹਿਲੀ ਵਾਰ ਆਏ ਸੀ ਕਿਤੋਂ, ਤੇ ਉਹਨਾਂ ਨੂੰ ਆਪਾਂ ਕਿਹਾ, ਉਹ ਕਦੋਂ ਇੱਥੇ ਬੈਠੇ ਸੀ ਨਾ, ਆਪਾਂ ਆਏ ਸੀ ਤੇ ਉਹਨਾਂ ਨੂੰ ਆਪਾਂ ਕਿਹਾ, "ਭਾਈ ਆਪਾਂ ਗੱਤਕਾ ਸਿੱਖਣਾ ਹੈ।" ਉਹ ਭਾਈ ਕਹਿੰਦੇ, "ਆ ਜਾਇਆ ਕਰੋ, ਫ੍ਰੀ ਸੇਵਾ ਤੇ 6:30 ਤੋਂ ਲੈ ਕੇ ਤੇ 8:30 ਵਜੇ ਤੱਕ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਾਨੂੰ ਗੱਤਕਾ ਸਿੱਖਦੇ ਮੈਨੂੰ 3 ਸਾਲ ਹੋ ਗਏ ਆ, ਜਿਹੜੇ ਸਾਡੇ ਕੋਚ ਸਾਹਿਬ ਸਾਹਿਬ ਭਾਈ ਤੇ ਉਹਨਾਂ ਨੂੰ 9 ਸਾਲ ਹੋ ਗਏ ਸਿੱਖਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਬੱਚਿਆਂ ਨੂੰ ਸਿਖਾਉਂਦਿਆਂ ਕੋਈ ਦਿੱਕਤ ਕੋਈ ਆਈ ਹੋਵੇ ਭਾਈ ਸਾਹਿਬ?
ਹਾਂ, ਬਹੁਤ ਵਾਰ ਆਈ ਹੈ ਕਿ ਕਈ ਵਾਰੀ ਬੱਚੇ ਢੀਠ ਵੀ ਹੁੰਦੇ ਆ, ਬਹੁਤ ਟਾਈਮ ਲੱਗਦਾ ਵਾ। ਕਈਆਂ ਨੂੰ ਛੇਤੀ ਸਿੱਖਦੇ, ਕੈਚ ਕਰਦੇ ਆ।
ਕੋਈ ਬੱਚੇ ਉਹ ਵੀ ਹੋਣਗੇ, ਕਿੰਨੀ ਦੇਰ ਚ ਘੱਟ ਤੋਂ ਘੱਟ ਸਿੱਖ ਲੈਂਦੇ ਨੇ?
ਘੱਟ ਤੋਂ ਘੱਟ ਪੈਂਤਰਾ, ਹਫ਼ਤਾ ਜਾਂ 4-5 ਦਿਨ, ਇਹ ਤੋਂ ਵੱਧ ਨਹੀਂ।
ਕੋਈ ਨਵਾਂ ਬੱਚਾ ਆਇਆ ਹੋਵੇ ਤੁਹਾਡੇ ਚ?
ਨਵਾਂ ਬੱਚਾ, ਹਾਂ, ਕਾਫੀ ਆਏ ਆ। ਹੁਣ ਤੇ ਆਉਂਦੇ ਆਉਂਦੇ ਰਹਿੰਦੇ ਆ। ਹੁਣ ਆਏ ਆ, ਚਾਰ ਪੰਜ ਆਏ ਨੇ।
ਕਿੰਨੀ ਟੀਮ ਹੈ ਤੁਹਾਡੀ?
ਸਾਡੀ ਟੀਮ ਕਾਫੀ ਪੁਰਾਣੀ ਹੈ ਵੈਸੇ ਤੇ, ਕਈ ਆਉਂਦੇ ਜਾਂਦੇ ਰਹਿੰਦੇ, ਸਾਲ 'ਚ ਬਦਲਦੇ ਰਹਿੰਦੇ, 26-27 ਤੇ ਹਰ ਵਾਰੀ ਰਹਿੰਦੇ ਹੀ ਹੈ। ਹਾਂਜੀ ਤੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਕੀਰਤ ਸਿੰਘ ਹੈ ਤੇ ਇੱਥੇ ਸਾਰੇ ਸਿੱਖਣ ਵਾਸਤੇ ਆਉਂਦੇ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਧਰਮ ਤੋਂ ਆਉਂਦੇ ਆ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ, ਜਿਹੜਾ ਮਰਜ਼ੀ ਆਣ ਕੇ ਸਿੱਖੋ ਤੇ ਫ੍ਰੀ ਸਿਖਲਾਈ ਆ ਤੇ ਆ ਵੀ ਹਿੰਦੂ ਧਰਮ ਚ ਆ ਤੇ ਬਾਕੀ ਗੱਲ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਪਰਸ਼ਾ, ਮੈਂ ਹਿੰਦੂ ਧਰਮ 'ਚ ਹਾਂ ਹਨਾ। ਮੇਰੀ ਮਰਜ਼ੀ ਹੀ ਧਰਮ 'ਚ ਇੱਥੇ ਸਰਦਾਰ ਬਣ ਕੇ ਗੱਤਕਾ ਸਿੱਖਾਂ ਹਨਾ, ਮੇਰੀ ਵੀ ਖੁਸ਼ੀ ਹੀ ਹਨਾ।